ਅੱਛਾ, ਗੁਰੂ ਸੋਭਾ ਪੂਰਾ ਕਰ ਦੇਣਗੇ?
ਕੰਪਾਈਲ ਕਰਕੇ, ਇਕੱਠਾ ਕਰਕੇ। ਹਾਂਜੀ।
ਓਕੇ।
ਤੇ ਲਿਖਾਰੀਆਂ ਦਾ ਨਾਮ ਲਿਖ ਕੇ, ਸੰਮਤ, ਸਾਰਾ ਕੁਝ ਲਿਖ ਕੇ
ਸੰਮਤ ਵਗੈਰਾ ਸਾਰਾ ਲਿਖ ਕੇ ਜਿਲਦ ਇਹਦੀ ਰਵਾਇਤੀ ਜਿਹੜੀ ਪੁਰਾਣੇ ਤਰੀਕੇ ਦੀ ਪਹਿਲਾਂ ਹੁੰਦੀ ਸੀ ਜਿਲਦ ਆਪਣੀ, ਉਸ ਮੁਤਾਬਕ ਇਹਦੀ ਜਿਲਦ ਆਪਾਂ ਕਰਾਂਗੇ।
ਅੱਛਾ। ਮਤਲਬ ਆਪਾਂ ਹੁਣ ਗੁਰਸੋਭਾ ਦਾ ਪੂਰਾ ਪ੍ਰੋਜੈਕਟ ਹੈ ਹਨਾ, ਉਹਦੀ ਇੱਕ ਲਿਖਤ ਤਿਆਰ ਕਰਾਂਗੇ।
ਹਾਂਜੀ। ਹਾਂਜੀ, ਪਹਿਲਾਂ ਆਪਣੇ
ਨੇ ਪਹਿਲਾਂ ਊੜੇ ਤੋਂ ਸ਼ੁਰੂ ਕੀਤਾ ਪੰਜ ਦਿਨਾਂ ਦੇ ਵਿੱਚ।
ਅੱਖਰ।
ਅੱਗੇ ਫਿਰ ਅੱਖਰ ਬਣਾਉਣਾ, ਅੱਖਰ ਦੇ ਬਣਤਰ ਦਾ ਇਹਨਾਂ ਦੀ ਵਰਕਸ਼ਾਪ 'ਚ। ਤੇ ਕਿੱਥੇ ਤੱਕ ਪਹੁੰਚੇ? ਸਾਰਾ
ਮੁਹਾਰਨੀ ਸਾਹਿਬ ਤੱਕ ਸਾਰਾ ਕਰ ਲਿਆ।
ਆਖਰੀ ਦੇ ਤੇ ਤੁਹਾਡਾ ਕਿਹੜਾ?
ਆਖਰ ਅੱਜ ਆਖਰੀ।
ਅੱਛਾ, ਇਹ ਅੱਜ ਦਾ ਤੁਹਾਡਾ।
ਜਿਹੜਾ ਮੰਨਿਆ ਜਾਂਦਾ ਕਿ
ਸਰ, ਅਸੀਂ ਅ, ਨਵੇਂ ਤਰੀਕੇ ਨਾਲ ਗੁਰਮੁਖੀ ਦੀ ਜਿਹੜੀ ਵਰਣਮਾਲਾ ਉਹ ਸਿੱਖੀ ਆ, ਲਗਾ ਮਾਤਰਾ ਸਿੱਖੀਆਂ ਨੇ ਤੇ ਲੜੀਵਾਰ ਲਿਖਣਾ ਸਿੱਖਿਆ ਜੀ।
ਤੇ ਵਰਕਸ਼ਾਪ ਦੀ ਖਾਸ ਗੱਲ ਵੀ ਆਹ ਚੀਜ਼ ਸਾਨੂੰ ਸਭ ਤੋਂ ਜ਼ਿਆਦਾ ਭਾਉਂਦੀ ਹੈ?
ਸਰ, ਇਹਨਾਂ ਨੂੰ ਲਿਖਣਾ ਹੀ ਸਾਨੂੰ ਸਭ ਤੋਂ ਜ਼ਿਆਦਾ ਭਾਉਂਦਾ ਹੈ, ਕਿਉਂਕਿ ਨਵੇਂ ਤਰੀਕੇ ਨਾਲ ਇਹਨਾਂ ਨੇ ਸਿਖਾਇਆ। ਜਿਵੇਂ ਹੁਣ ਕੰਪਿਊਟਰੀਕਰਨ ਕਰਕੇ ਸਾਡਾ ਸਾਰਾ ਸਿਸਟਮ ਹੀ ਚੇਂਜ ਹੋ ਗਿਆ, ਤਾਂ ਹੁਣ ਅਸੀਂ ਇਹ ਦੁਬਾਰਾ ਸਿੱਖਿਆ।
ਕੀ ਨਾਮ ਤੁਹਾਡਾ?
ਲਵਦੀਪ ਕੌਰ।
ਕਿਹੜਾ ਡਿਪਾਰਟਮੈਂਟ?
ਮੈਥ।
ਮੈਥਮੈਟਿਕਸ। ਇੱਧਰ ਕਿਵੇਂ ਆਏ?
ਬਸ ਥੋੜ੍ਹੀ ਜਿਹੀ ਦਿਲਚਸਪੀ ਸੀਗੀ।
ਦਿਲਚਸਪੀ ਸੀ। ਆਮ ਤੌਰ ਤੇ ਤਾਂ ਮੈਥਮੈਟਿਕਸ ਵਾਲੇ ਘੱਟ ਆਉਂਦੇ ਆ। ਸ਼ਾਬਾਸ਼।
ਸਾਡਾ ਗੁਰਦੁਆਰੇ ਦੀ ਜਗ੍ਹਾ, ਉਹ ਆਪਣੇ ਗੁਰਦੁਆਰੇ ਨੂੰ ਸਿਨੇਗਾਗ ਕਹਿੰਦੇ ਨੇ। ਕਿਸੇ ਸਿਨੇਗਾਗ ਵਿੱਚ ਵੀ ਕੋਈ ਪ੍ਰਿੰਟਡ ਚੀਜ਼ ਨਹੀਂ ਅਵੇਲੇਬਲ ਹੋਏਗੀ।
ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿਸ ਤਰ੍ਹਾਂ ਸਾਡੇ ਪੁਰਾਤਨ ਸਰੂਪ ਲਿਖੇ ਜਾਂਦੇ ਨੇ, ਪੁਰਾਤਨ ਪੋਥੀਆਂ ਲਿਖੀਆਂ ਜਾਂਦੀਆਂ ਨੇ, ਘੱਟੋ ਘੱਟ ਅਸੀਂ ਉਸ ਦਾ ਅਭਿਆਸ ਕਰ ਸਕੀਏ ਤੇ ਉਹੋ ਜਿਹੀਆਂ ਪੋਥੀਆਂ, ਉਹੋ ਜਿਹੇ ਲਿਖਾਰੀ ਨੇ ਜਿਹੜੇ ਉਹ ਪੈਦਾ ਕਰ ਸਕੀਏ, ਜਿਹੜੇ ਖੁਦ ਪੋਥੀਆਂ ਲਿਖਣ ਤੇ ਉਹਨਾਂ ਦੇ ਉੱਤੋਂ ਸਾਡਾ ਜਿਹੜਾ ਨਿਤਨੇਮ ਦਾ ਪਾਠ ਹੋਵੇ, ਰੋਜ਼ਾਨਾ ਦਾ ਬਾਣੀਆਂ ਦਾ ਪਾਠ ਹੋਵੇ। ਅਸੀਸ ਰੂਪੀ ਵਚਨ ਸਾਂਝੇ ਕਰਨ ਦੇ ਲਈ ਅਸੀਂ ਅ, ਸੱਦਾ ਦਿੱਤਾ ਸੀ ਪ੍ਰੋਫੈਸਰ ਗੁਰਮੀਤ ਸਿੰਘ ਸਿੱਧੂ ਜੀ ਨੂੰ। ਹੁਣ ਮੈਂ ਬੇਨਤੀ ਕਰਾਂਗਾ ਕਿ ਪ੍ਰੋਫੈਸਰ ਸਾਹਿਬ ਮੰਚ ਤੇ ਆਉਣ ਤੇ ਆਪਣੇ ਵਿਚਾਰ ਨੇ ਜਿਹੜੇ ਸਾਡੇ ਨਾਲ ਸਾਂਝੇ ਕਰਨ। ਪ੍ਰੋਫੈਸਰ ਗੁਰਮੀਤ ਸਿੰਘ ਸਿੱਧੂ ਜੀ।
ਗੁਰੂ ਗੋਬਿੰਦ ਸਿੰਘ ਧਰਮ ਅਧਿਐਨ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਲਿਖਾਰੀ ਬੁੰਗਾ ਵੱਲੋਂ ਗੁਰਬਾਣੀ ਅੱਖਰਕਾਰੀ ਕਾਰਜਸ਼ਾਲਾ ਦਾ ਆਯੋਜਨ ਕੀਤਾ ਗਿਆ। ਅੱਜ ਅਸੀਂ ਇਹਦਾ ਇੱਕ ਕਾਰਜਸ਼ਾਲਾ ਦੀ ਸਮਾਪਤੀ ਦੇ ਲਈ ਤੁਸੀਂ ਇੱਥੇ ਇਕੱਤਰ ਹੋਏ ਹੋ। ਸੋ ਪੂਰਾ ਹਫ਼ਤਾ ਭਰ ਵਿਦਿਆਰਥੀਆਂ ਨੇ ਸਾਡੀ ਪਰੰਪਰਾ ਦੇ ਵਿੱਚ ਗੁਰਮੁਖੀ ਅੱਖਰਾਂ ਦੇ ਨਾਲ ਇੱਕ ਵਾਸਤਾ ਪਾਇਆ, ਜਿਹਨੂੰ ਆਪਾਂ ਇਹ ਕਹੀਏ ਕਿ ਜਦੋਂ ਅਸੀਂ ਅੱਖਰ ਲਿਖਦੇ ਹਾਂ, ਉਹ ਇਕੱਲੀ ਲਿਖਤ ਨਹੀਂ ਹੈ, ਲਿਖਤ ਦੇ ਨਾਲ ਸਾਡਾ ਇੱਕ ਜੁੜਾਅ ਹੁੰਦਾ ਹੈ, ਜੁੜਤ ਹੁੰਦੀ ਹੈ। ਜੇ ਗੁਰੂ ਮਹਾਰਾਜ ਦੀ ਗੁਰਮੁਖੀ ਦੇ ਨਾਲ ਜੁੜਾਂਗੇ ਤਾਂ ਅਸੀਂ ਗੁਰਬਾਣੀ ਦੇ ਨਾਲ ਜੁੜਨ ਦੇ ਲਈ ਸਾਡਾ ਇੱਕ ਭਾਵਨਾਤਮਕ ਸੰਬੰਧ ਵੀ ਬਣਦਾ। ਤੁਹਾਡੇ ਵਿੱਚੋਂ ਅਸੀਂ ਦੇਖਿਆ ਕਿ ਬਹੁਤ ਸਾਰੇ ਵਿਦਿਆਰਥੀਆਂ ਨੇ ਬਹੁਤ ਖੂਬਸੂਰਤ ਇੱਕ ਕਲਾਕਾਰੀ ਜਿਨ੍ਹਾਂ ਦੇ ਅੰਦਰ ਹੁੰਦੀ ਹੈ, ਉਹਦੇ ਮੁਤਾਬਕ ਬਹੁਤ ਵਧੀਆ ਲਿਖਿਆ। ਕਈ ਵਾਰੀ ਵਿਦਿਆਰਥੀ ਇਹ ਸੋਚ ਲੈਂਦੇ ਆ ਕਿ ਮੇਰੇ ਨਾਲੋਂ ਦੂਸਰੇ ਨੇ ਸੋਹਣਾ ਲਿਖਿਆ ਜਾਂ ਵੱਧ ਸਿੱਖਿਆ, ਕਿਉਂਕਿ ਅਸੀਂ ਅਲੱਗ-ਅਲੱਗ ਇਨਸਾਨ ਆ ਅਤੇ ਅਲੱਗ-ਅਲੱਗ ਸਾਡਾ ਆਪਣਾ ਅਸਤਿਤਵ ਹੈ। ਜਦੋਂ ਤੁਸੀਂ ਹੱਥ ਨਾਲ ਲਿਖਦੇ ਹੋ, ਇਹੀ ਫਰਕ ਹੈ ਜਦੋਂ ਅਸੀਂ ਕੰਪਿਊਟਰ ਤੇ ਹੱਥ ਲਿਖਤ ਦੇ ਵਿੱਚ। ਕੰਪਿਊਟਰ ਨੇ ਸਾਨੂੰ ਇੱਕੋ ਜਿਹਾ ਕਰਨਾ। ਡਾਕਟਰ ਮਾਨ ਇਤਿਹਾਸ ਦੇ ਪ੍ਰਸਿੱਧ ਵਿਦਵਾਨ ਨੇ, ਅਮਰੀਕਾ ਦੇ ਵਿੱਚ ਵੱਖ-ਵੱਖ ਚੇਅਰਾਂ 'ਤੇ ਕੰਮ ਕੀਤਾ ਔਰ ਸਿੱਖ ਸਟੱਡੀ ਦੇ ਵਿੱਚ ਦਰਜਨ ਤੋਂ ਵੱਧ ਕਿਤਾਬਾਂ ਅਤੇ ਸੈਂਕੜਿਆਂ ਤੋਂ ਵੱਧ ਇਹਨਾਂ ਦੇ ਲੈਕਚਰ ਨੇ। ਇਹ ਵੀ ਗੱਲ ਇਹ ਭਲੀ ਭਾਂਤ ਜਾਣਦਾ ਕਿ ਜਦੋਂ ਅਸੀਂ ਇੱਕ ਵਿਚਾਰ ਦਾ ਇਕਸਾਰੀਕਰਨ ਕਰ ਦਾਂਗੇ, ਅੰਗਰੇਜ਼ੀ 'ਚ ਸ਼ਬਦ ਹੈ ਕਿ ਯੂਨੀਵਰਸਲਾਈਜੇਸ਼ਨ, ਇੱਕੋ ਜਿਹਾ ਹੋ ਜੇ ਤਾਂ ਵੰਨ ਸੁਵੰਨਤਾ ਨਾ ਰਹੇ ਤਾਂ ਉਹਦੇ 'ਚ ਖੂਬਸੂਰਤੀ ਨਹੀਂ ਰਹਿੰਦੀ। ਸੋ ਜਿਹੜੀ ਸਾਡੀ ਲਿਖਤ ਪਰੰਪਰਾ ਦੇ ਵਿੱਚ ਜਦੋਂ ਹੱਥ ਲਿਖਤ ਬੀੜਾਂ ਦਾ ਅਸੀਂ ਅਧਿਐਨ ਕਰਦੇ ਹਾਂ ਜਾਂ ਬੀੜਾਂ ਦੇ ਦਰਸ਼ਨ ਕਰਦੇ ਹਾਂ, ਤਾਂ ਸਾਨੂੰ ਪਤਾ ਲੱਗਦਾ ਕਿ ਉਹਦੇ 'ਚ ਲਿਖਾਰੀ ਦਾ ਆਪਣਾ ਕੁਝ ਸ਼ਾਮਲ ਹੁੰਦਾ ਹੈ। ਸੋ ਜਿਹੜੇ ਵਿਦਿਆਰਥੀ ਇਹਦੇ ਵਿੱਚੋਂ ਇਹ ਸੋਚਦੇ ਆ ਕਿ ਮੈਂ ਬਹੁਤ ਵਧੀਆ ਨਹੀਂ ਸਿੱਖਿਆ, ਤਾਂ ਉਹ ਘੱਟੋ ਘੱਟ ਇਹ ਸੋਚਣ ਕਿ ਮੇਰਾ ਜੁੜਾਅ ਬਣਿਆ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਰਕਸ਼ਾਪ ਅੱਜ ਤੋਂ ਅਸੀਂ ਕਰੋਨਾ ਕਾਲ ਤੋਂ ਪਹਿਲਾਂ ਲਗਾਈ ਸੀ, ਸੋ ਇਹ ਦੂਸਰੀ ਵਰਕਸ਼ਾਪ ਹੈ ਇਸ ਵਿਸ਼ੇ ਦੇ ਨਾਲ। ਅਤੇ ਉਦੋਂ ਵੀ ਬਹੁਤ ਸਾਰੇ ਵਿਦਿਆਰਥੀਆਂ ਦੀ ਜਿਹੜੀ ਫੀਡਬੈਕ ਆਈ ਸੀ, ਬਹੁਤ ਅੱਛੀ ਆਈ ਸੀ। ਅਤੇ ਤੁਹਾਡੇ ਚਿਹਰੇ ਵੀ ਦੱਸਦੇ ਆ ਕਿ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਵਰਕਸ਼ਾਪ ਦੇ ਦੌਰਾਨ ਤੁਸੀਂ ਭਾਵਨਾਤਮਕ ਤੌਰ 'ਤੇ, ਪਰ ਦੇਹ ਪੱਖੋਂ ਸਰੀਰਕ ਤੌਰ 'ਤੇ ਗੁਰਮੁਖੀ ਦੇ ਨਾਲ ਜੁੜੇ ਹੋ। ਸੋ ਇਸ ਕਰਕੇ ਤੁਸੀਂ ਜੇਕਰ ਵਰਕਸ਼ਾਪ ਲਾਈ ਹੈ ਤਾਂ ਤੁਸੀਂ ਸਾਰੇ ਵਧਾਈ ਦੇ ਹੱਕਦਾਰ ਹੋ। ਅਤੇ ਅਸੀਂ ਡਿਪਾਰਟਮੈਂਟ ਵੱਲੋਂ, ਅੱਜ ਵਿਭਾਗ ਦੇ ਮੁਖੀ ਨਹੀਂ ਹੈ ਅਤੇ ਮੈਨੂੰ ਬੋਲਣ ਦਾ ਮੌਕਾ ਮਿਲ ਗਿਆ, ਡਾਕਟਰ ਗੁਰਮੇਜ ਸਿੰਘ ਜੀ ਨਹੀਂ ਸੀ, ਅਸੀਂ ਤੁਹਾਨੂੰ ਇਸ ਗੱਲ ਦੇ ਲਈ ਜਿੱਥੇ ਮੁਬਾਰਕਬਾਦ ਦਿੰਦੇ ਹਾਂ, ਉੱਥੇ ਨਾਲ ਦੀ ਨਾਲ ਅਸੀਂ ਵਾਅਦਾ ਵੀ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਅਸੀਂ ਹੋਰ ਵਰਕਸ਼ਾਪਸ ਲਗਾਵਾਂਗੇ। ਅਤੇ ਇੱਕ ਗੱਲ ਮੈਨੂੰ ਜ਼ਰੂਰ ਲੱਗਦੀ ਹੈ ਕਿ ਜਦੋਂ ਅਸੀਂ ਗੁਰਮੁਖੀ ਅੱਖਰਾਂ ਨੂੰ ਹੱਥ ਦੇ ਨਾਲ ਲਿਖਿਆ ਦੇਖਦੇ ਹਾਂ ਅਸੀਂ ਇੱਕ ਤਜਰਬਾ ਕੀਤਾ ਸੀ, ਜਿਹੜਾ ਇੱਕ ਜਰਨਲ ਕੱਢਦੇ ਅਸੀਂ ਖੋਜ ਨਿਧਾਨ, ਉਹਦੇ 'ਤੇ ਇੱਕ ਨੌਜਵਾਨ ਨੂੰ ਕਿਹਾ ਸੀਗਾ ਕਿ ਇਹਦਾ ਨਾਂ ਤੁਸੀਂ ਅੱਖਰ ਨਾਲ ਲਿਖੋ, ਤੇ ਇੱਕ ਕੰਪਿਊਟਰ ਦੀ ਅੱਖਰਕਾਰੀ ਤੇ ਇੱਕ ਹੱਥ ਦੀ ਲਿਖਤ ਦਾ ਉਹ ਬਹੁਤ ਪਸੰਦ ਕੀਤਾ ਗਿਆ। ਸੋ ਤੁਹਾਡੇ ਵਿੱਚੋਂ ਇਹਨੂੰ ਜਿੱਦਾਂ ਅਸੀਂ ਅੱਜ ਕੱਲ੍ਹ ਗੱਲ ਚੱਲਦੀ ਹੈ ਕਿ ਵਿਦਿਆਰਥੀਆਂ ਦੇ ਵਿੱਚ ਅਸੀਂ ਸਕਿੱਲ ਡਿਵੈਲਪ ਕਰਨੀ ਹੈ, ਸੋ ਵਰਕਸ਼ਾਪ ਇਕੱਲੀ ਸਾਡੀ ਗੁਰਮੁਖੀ ਅੱਖਰਕਾਰੀ ਤੋਂ ਅੱਗੇ ਇੱਕ ਸਕਿੱਲ ਡਿਵੈਲਪਮੈਂਟ ਦੇ ਲਈ ਤੁਹਾਡੇ ਵਿੱਚੋਂ ਇੱਦਾਂ ਦੇ ਆਰਟਿਸਟ ਹੋ ਸਕਦੇ ਆ ਜਿਹੜੇ ਅੱਗੇ ਆਪਣੇ ਕਿਸੇ ਇਸ ਗੱਲ ਨੂੰ ਕਾਰੋਬਾਰ ਦੇ ਤੌਰ 'ਤੇ ਵੀ ਡਿਵੈਲਪ ਕਰ ਸਕਦੇ ਆ। ਕੱਲ੍ਹ ਹੀ ਮੈਂ ਸ਼ਾਇਦ ਇੱਕ ਨਿਹੰਗ ਸਿੰਘ ਦੀ ਕੋਈ ਫੇਸਬੁੱਕ 'ਤੇ ਵੀਡੀਓ ਦੇਖ ਰਿਹਾ ਸੀਗਾ, ਉਹ ਕਿਸੇ ਦੇ ਸਕੈਚ ਬਣਾ ਰਿਹਾ ਸੀ ਅਤੇ ਨਾਲ ਦੀ ਨਾਲ ਉਹ ਕਹਿ ਰਿਹਾ ਸੀਗਾ ਵੀ ਇੰਨੇ ਪੈਸੇ ਨਹੀਂ, ਇਹ ਨਿਹੰਗ ਸਿੰਘ ਕੋਲ ਆਇਆ, ਨਾਲ ਕਵਿਤਾ ਦੀ ਤਰ੍ਹਾਂ ਗੱਲ ਕਰ ਰਿਹਾ ਸੀ ਕਿ ਮੈਂ ਤੁਹਾਨੂੰ ਇਹਦੇ ਇੰਨੇ ਪੈਸੇ ਲਵਾਂਗਾ। ਜਿੱਥੇ ਇਸ ਅੱਖਰਕਾਰੀ ਵਰਕਸ਼ਾਪ ਦਾ ਇੱਕ ਅਧਿਆਤਮਿਕ ਮਹੱਤਵ ਹੈ, ਉੱਥੇ ਦਾ ਸਮਾਜਿਕ ਅਤੇ ਆਰਥਿਕ ਮਹੱਤਵ ਵੀ ਹੈ। ਇਸ ਤੋਂ ਵੱਡਾ ਮਹੱਤਵ ਹੈ ਕਿ ਸਾਡੀ ਜਿਹੜੀ ਕਲਾ ਹੈ, ਜਿਹੜੀ ਸਾਡੇ ਅੰਦਰ ਛੁਪੀ ਹੋਈ ਹੈ, ਉਹਨੂੰ ਉਜਾਗਰ ਕਰਨ ਦਾ ਮੌਕਾ ਮਿਲਦਾ। ਅਤੇ ਅਸੀਂ ਵਿਭਾਗ ਵੱਲੋਂ, ਗੁਰੂ ਗੋਬਿੰਦ ਸਿੰਘ ਧਰਮ ਦਾ ਅਧਿਐਨ ਵਿਭਾਗ ਵੱਲੋਂ ਲਿਖਾਰੀ ਬੁੰਗਾ ਅਤੇ ਉਹਨਾਂ ਦੇ ਜਿਹੜੇ ਮੇਨ ਸਾਡੇ ਕੋਲੇ ਆਏ ਨੇ ਸਿੰਘ ਸਾਹਿਬ, ਇਹਨਾਂ ਦਾ ਇੱਕ ਵਾਰ ਫੇਰ ਧੰਨਵਾਦ ਕਰਦੇ ਹਾਂ ਅਤੇ ਨਾਲ ਹੀ ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਗੁਰਵਿੰਦਰ ਸਿੰਘ ਮਾਨ ਦਾ, ਜਿਹੜੇ ਸਬੱਬੀ ਸਾਡੇ ਵਿੱਚ ਪਹੁੰਚੇ ਨੇ। ਸੋ ਇਹਨਾਂ ਨੇ ਸਾਡਾ ਜਿਹੜਾ ਸੱਦਾ ਕਬੂਲ ਕੀਤਾ ਅਤੇ ਸਾਨੂੰ ਮਾਣ ਬਖਸ਼ਿਆ ਇਸ ਮੌਕੇ ਦੇ ਉੱਤੇ। ਸੋ ਡਾਕਟਰ ਮਾਨ ਜੀ, ਤੁਹਾਡਾ ਵੀ ਜਿੱਥੇ ਸਵਾਗਤ ਹੈ ਅਤੇ ਨਾਲ ਦੀ ਨਾਲ ਧੰਨਵਾਦ ਹੈ। ਸੋ ਲਿਖਾਰੀ ਬੁੰਗਾ ਦਾ ਧੰਨਵਾਦ, ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਸ ਵਰਕਸ਼ਾਪ ਦੇ ਵਿੱਚ ਬਿਨਾਂ ਕਿਸੇ ਨਾਗਾ ਪਾਏ ਤੋਂ ਤੁਸੀਂ ਲਗਾਤਾਰ ਇੱਕ ਕਾਰਜਸ਼ਾਲਾ ਦੇ ਵਿੱਚ ਭਾਗੀਦਾਰ ਬਣੇ ਹੋ। ਧੰਨਵਾਦ।
ਹੁਣ ਸਾਡੇ ਵਿਚਕਾਰ ਡਾਕਟਰ ਗੁਰਿੰਦਰ ਸਿੰਘ ਮਾਨ ਆਪਣੇ ਵਿਚਾਰ ਰੱਖਣਗੇ, ਸਾਡੇ ਮੁੱਖ ਮਹਿਮਾਨ ਨੇ। ਜ਼ੋਰਦਾਰ ਤਾੜੀ ਨਾਲ ਸਵਾਗਤ ਕਰੋ ਡਾਕਟਰ ਗੁਰਿੰਦਰ ਸਿੰਘ ਮਾਨ।
ਬੇਟਾ, ਮੈਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਇਸ ਦੇ ਵਿੱਚ ਸ਼ਮੂਲੀਅਤ ਕਰ ਰਹੇ ਹੋ ਇਸ ਕੰਮ ਦੇ ਵਿੱਚ, ਤੇ ਡਾਕਟਰ ਸਿੱਧੂ ਤੁਹਾਡੀ ਮਦਦ ਕਰ ਰਹੇ ਨੇ। ਤੁਹਾਡੇ ਨਾਲ ਸਿਰਫ ਤਿੰਨ ਗੱਲਾਂ ਕਰਾਂਗਾ, ਬੜੀਆਂ ਛੋਟੀਆਂ ਛੋਟੀਆਂ। ਨੰਬਰ ਇੱਕ, ਯਹੂਦੀਆਂ ਦਾ ਧਰਮ ਬਾਰਾਂ ਸੌ B C E ਦੇ ਵਿੱਚ, ਮਤਲਬ ਅੱਜ ਤੋਂ ਛੱਤੀ ਸੌ ਸਾਲ ਪਹਿਲਾਂ ਉਹਨਾਂ ਦੀਆਂ ਲਿਖਤਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਕਿਸੇ ਸਿਨੇਗਾਗ, ਸਾਡਾ ਗੁਰਦੁਆਰੇ ਦੀ ਜਗ੍ਹਾ, ਉਹ ਆਪਣੇ ਗੁਰਦੁਆਰੇ ਨੂੰ ਸਿਨੇਗਾਗ ਕਹਿੰਦੇ ਨੇ। ਕਿਸੇ ਸਿਨੇਗਾਗ ਵਿੱਚ ਵੀ ਕੋਈ ਪ੍ਰਿੰਟਡ ਚੀਜ਼ ਨਹੀਂ ਅਵੇਲੇਬਲ ਹੋਏਗੀ। ਜਿਸ ਤਰ੍ਹਾਂ ਸਾਡੇ ਗੁਰੂ ਗ੍ਰੰਥ ਸਾਹਿਬ ਹੱਥ ਲਿਖਤ ਹੈ, ਉਹ ਉਹਨੂੰ ਤੋਰਾ ਕਹਿੰਦੇ ਨੇ। ਉਹ ਹੱਥ ਦੀ ਲਿਖਤ ਹੈ, ਹੱਥ ਦੇ ਬਣਾਏ ਪੇਪਰ ਤੇ ਹੈ ਤੇ ਉਹ ਰੋਲ ਕਰਕੇ ਉਹਨਾਂ ਨੇ ਸਟੇਜ ਦੇ ਵਿੱਚ ਇੱਦਾਂ ਰੱਖੀ ਹੁੰਦੀ ਹੈ। ਚੌਂਤੀ ਸੌ ਸਾਲ ਪੁਰਾਣੀ ਪ੍ਰਿੰਟਡ, ਗੁਰਦੁਆਰੇ ਵਿੱਚ ਪ੍ਰਿੰਟਡ ਤੋਰਾ ਦਾ ਕੋਈ ਮਤਲਬ ਨਹੀਂ। ਔਰ ਉਹ ਪ੍ਰੋਫੈਸ਼ਨਲ ਉਹਨਾਂ ਦੇ ਲਿਖਾਰੀ ਨੇ ਤੇ ਅਜੇ ਤੱਕ ਚੱਲ ਰਹੇ ਨੇ। ਔਰ ਉਹ ਜਦੋਂ ਲਿਖਦੇ ਨੇ, ਜੇ ਇੱਕ ਸਫੇ ਤੇ ਗਲਤੀ ਹੋ ਜਾਏ ਤਾਂ ਉਹ ਸਫਾ ਪੜ੍ਹ ਦੇਣਾ, ਠੀਕ ਨਹੀਂ ਕਰਨਾ। ਤੋਰੇ ਦੀ ਮਤਲਬ ਇਹ ਇੱਕ ਆਪਾਂ ਰੱਖੀਏ। ਦੂਸਰੀ ਗੱਲ, ਸਾਡੇ ਕੋਲ ਸਭ ਤੋਂ ਪਹਿਲਾਂ ਦੀ ਜਿਹੜੀ ਲਿਖਤ ਹੈ ਉਹ ਗੁਰੂ ਨਾਨਕ ਸਾਹਿਬ ਦੇ ਵੇਲੇ ਦੀ ਹੈ। ਉਸ ਤੋਂ ਬਾਅਦ ਸਾਡੇ ਕੋਲ ਦੋ ਪੋਥੀਆਂ ਨੇ ਜਿਹੜੀਆਂ ਗੁਰੂ ਅਮਰਦਾਸ ਸਾਹਿਬ ਦੇ ਵੇਲੇ ਦੀਆਂ ਨੇ। ਉਸ ਤੋਂ ਬਾਅਦ ਸਾਡੇ ਕੋਲ ਗੁਰੂ ਅਰਜਨ ਸਾਹਿਬ ਦੇ ਵੇਲੇ ਦੀ ਪੋਥੀ ਹੈ ਕਰਤਾਰਪੁਰ ਵਿੱਚ। ਉਸ ਤੋਂ ਬਾਅਦ ਫਿਰ ਸ਼ੁਰੂ ਹੋ ਜਾਂਦਾ। ਉਹਨਾਂ ਨੂੰ ਵੇਖਿਆ ਤੁਹਾਨੂੰ ਇਹ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਇਹ ਲਫ਼ਜ਼ ਬਣੇ, ਠੀਕ ਹੈ, ਐੜਾ ਕਿਸ ਤਰ੍ਹਾਂ ਆਇਆ। ਇਹ ਆ ਜਿਹੜੀ ਲਿਖਤ ਹੈ, ਹਾਂ, ਇਹਦੇ ਵਿੱਚ ਅਰਲੀ ਸਤਾਰ੍ਹਵੀਂ ਸਦੀ ਦੀ ਇਹ ਲਿਖਤ ਲੱਗਦੀ ਮੈਨੂੰ, ਜਿਹੜੀ ਆ ਤਸਵੀਰ ਵਿੱਚ ਹੈ। ਸੋ ਉਸ ਤੋਂ ਇੱਕ ਤਾਂ ਉਹ ਲਿਪੀ ਦਾ ਲਿਪੀਕਰਨ ਹੋਇਆ ਖੂਬਸੂਰਤੀ ਨਾਲ ਸਤਾਰ੍ਹਵੀਂ ਸਦੀ ਵਿੱਚ। ਫਿਰ ਅਠਾਰ੍ਹਵੀਂ ਸ ਆਪਣੀ ਸਤਾਰ੍ਹਵੀਂ ਸਦੀ ਦੇ ਅਖੀਰ ਵਿੱਚ ਸਾਡੇ ਕੋਲ ਅਨੰਦਪੁਰ ਲਿਪੀ ਆਈ। ਆਪਾਂ ਨੂੰ ਜਿਹੜੀ ਉਹ ਥੱਲਿਓਂ ਅਖੀਰ ਦੇ ਉੱਤੇ ਜਿਹੜਾ ਅੱਖਰ ਖਤਮ ਹੁੰਦਾ ਨਾ, ਉੱਥੋਂ ਉਹ ਅੱਗੇ ਲੈ ਜਾਂਦੇ ਨੇ। ਸਾਡੀ ਰੀਤਾਂ ਵਿੱਚ ਕੁਝ ਕਿਸੇ ਤਰ੍ਹਾਂ ਇੱਧਰੋਂ ਉੱਧਰੋਂ ਚੀਜ਼ਾਂ ਆ ਗਈਆਂ। ਅਸੀਂ ਜਦੋਂ ਵੀ ਉਹ ਲਿਖਤ ਮਿਲਦੀ ਹੈ, ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਦਸਮ ਪਾਤਸ਼ਾਹ ਦੀ ਲਿਖਤ ਹੈ। ਨਹੀਂ, ਦਸਮ ਪਾਤਸ਼ਾਹ ਦੀ ਲਿਖਤ ਉਹ ਨਹੀਂ ਹੋ ਸਕਦੀ, ਕਿਉਂਕਿ ਉਹਦੇ ਵਿੱਚ ਇੱਕ ਦਿੱਲੀ ਗ੍ਰੰਥ ਪਿਆ ਉੱਨੀ ਸੌ ਸਫੇ ਦਾ। ਦਸਮ ਪਾਤਸ਼ਾਹ ਦੇ ਕੋਲ ਇੰਨਾ ਵਕਤ ਨਹੀਂ ਸੀ ਕਿ ਜਿੰਨੀਆਂ ਲਿਖਤਾਂ ਸਾਨੂੰ ਮਿਲਦੀਆਂ ਨੇ ਉਹ ਉਹਨਾਂ ਦੇ ਹੱਥ ਦੀਆਂ ਹੋਣ। ਸੋ ਸਾਡੇ ਕੋਲ ਲਿਪੀਆਂ ਨੇ। ਤੇ ਫਿਰ ਜਿਹੜਾ ਸੋ ਤਿੰਨ ਗੱਲਾਂ, ਇੱਕ ਮੈਂ ਤੁਹਾਡੇ ਯਹੂਦੀਆਂ ਬਾਰੇ ਦੱਸਿਆ ਕਿ ਉਹ ਕਿੰਨਾ ਕਿੰਨਾ ਅਹਿਮ ਹੈ। ਦੂਜਾ ਤੁਹਾਨੂੰ ਕਿ ਆਪਣਾ ਲਿਪੀ ਦਾ ਰੂਪਾਂਤਕਰਨ ਕਿੱਦਾਂ ਹੋਇਆ, ਆਪਣਾ ਇੱਥੋਂ ਸ਼ੁਰੂ ਕਰਕੇ ਸਭ ਤੋਂ ਪਹਿਲੀ ਪੋਥੀ ਲਿਖੀ ਗਈ ਕਰਤਾਰਪੁਰ, ਉਸ ਤੋਂ ਬਾਅਦ ਦਸਮ ਪਾਤਸ਼ਾਹ ਵੇਲੇ ਅਨੰਦਪੁਰ ਲਿਪੀ ਆਈ। ਤੇ ਫਿਰ ਤੀਸਰੀ ਗੱਲ ਮੈਂ ਜਿਹੜੀ ਤੁਹਾਡੇ ਨਾਲ ਕਰਨੀ ਹੈ ਕਿ ਇੱਕ ਵਾਰੀ ਪ੍ਰਿੰਟਿੰਗ ਪ੍ਰੈਸ ਆ ਗਈ ਤੇ ਅਸੀਂ ਉਹਨਾਂ ਵਿੱਚੋਂ ਆ ਜਿਹੜੇ ਨਵੀਂ ਚੀਜ਼ ਨੂੰ ਲੈ ਕੇ ਭੱਜ ਉੱਠਦੇ ਨੇ। ਇਹ ਸਾਡੀ ਬਦਕਿਸਮਤੀ ਹੈ। ਦੁਨੀਆ ਦੇ ਵਿੱਚ ਲੋਕ ਅੱਗੇ ਵੀ ਜਾਂਦੇ ਨੇ ਪਰ ਨਾਲ ਪਿੱਛਾ ਵੀ ਕਾਇਮ ਰੱਖਦੇ ਨੇ। ਜਿੱਥੇ ਮੈਂ ਪੜ੍ਹਦਾ ਸਾਂ ਲੰਡਨ ਵਿੱਚ, ਬਾਰ੍ਹਵੀਂ ਸਦੀ ਦਾ ਬਣਿਆ ਹਸਪਤਾਲ ਅਜੇ ਵੀ ਉੱਥੇ ਹੈ, ਸਮਝਦੇ ਹੋ? ਸੋ ਤੁਸੀਂ ਇਹ ਜਿਸ ਮਰਹਲੇ ਵਿੱਚ ਹਿੱਸਾ ਪਾ ਰਹੇ ਹੋ, ਇਹ ਤੁਹਾਡੀ ਕੌਮ ਨੂੰ ਦੇਣ ਹੈ। ਔਰ ਉਹਦੇ ਵਿੱਚ ਸਾਨੂੰ ਸਮਝੋ ਕਿ ਜਦੋਂ ਅਸੀਂ ਸਿਆਹੀ ਦੀ ਵਿਧੀ ਪੜ੍ਹਦੇ ਹਾਂ, ਉਹ ਨਿੰਮ ਦੀ ਕਲਮ ਦੇ ਨਾਲ ਉਹ ਉਹਨੂੰ ਉਹ ਘੋਟਦੇ ਸਨ, ਅਖੀਰ ਤੇ ਘੋਲਦੇ ਸਨ। ਉਹ ਪਤਾ ਕਿਉਂ? ਨਿੰਮ ਕੌੜੀ ਹੁੰਦੀ ਹੈ। ਜਦੋਂ ਉਹ ਸਿਆਹੀ ਨਿੰਮ ਦੇ ਨਾਲ ਉਹ ਰਲੀ ਵਿੱਚ ਪਾਣੀ ਹੈ, ਉਹਦੇ ਵਿੱਚ ਉਹ ਜਿਹੜਾ ਕੀੜਾ ਹੈ ਉਹ ਨਹੀਂ ਜਾਣ ਜਾਣਾ ਚਾਹੇਗਾ। ਸੋ ਇਹ ਤੁਸੀਂ, ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਲਿਖਾਰੀ ਬੁੰਗਾ ਹੈ। ਮੈਂ ਸੱਤੋਵਾਲ ਵਾਲੀ ਗਲੀ ਦੀ ਤੇ ਜਾਂਦਾ ਰਹਿੰਦਾ ਉੱਥੇ ਉਹਨਾਂ ਨੂੰ ਮਿਲਣ ਮਹਾਂਪੁਰਸ਼ਾਂ ਨੂੰ, ਪਰ ਮੈਂ ਇਸ ਹਫ਼ਤੇ ਅੰਮ੍ਰਿਤਸਰ ਤੁਹਾਡਾ ਬੁੰਗੇ ਵਿੱਚ ਵੀ ਜ਼ਰੂਰ ਜਾਵਾਂਗਾ। ਬਹੁਤ ਬਹੁਤ ਮਿਹਰਬਾਨੀ, ਮੇਰੇ ਦਿਲ ਨੂੰ ਠੰਡ ਪਈ ਤੁਹਾਨੂੰ ਵੇਖ ਕੇ, ਤੇ ਜਿਸ ਕੰਮ ਦੇ ਵਿੱਚ ਤੁਸੀਂ ਕਰ ਰਹੇ ਹੋ, ਵਾਹਿਗੁਰੂ ਤੁਹਾਡੇ ਤੁਹਾਨੂੰ ਸਾਥ ਦੇ, ਤੁਹਾਡੀ ਹੌਸਲਾ ਅਫਜ਼ਾਈ ਕਰੇ।
ਅਲੱਗ-ਅਲੱਗ ਦਾ ਅਲੱਗ-ਅਲੱਗ ਹੋਏਗਾ।
ਹਾਂ, ਤੇ ਉੱਪਰ ਉਹ ਇਕੱਠਾ ਹੋ ਕੇ
ਉਹਨਾਂ ਦੀ ਜੇ ਆਪਾਂ ਲਿਖਤ ਦੀ ਗੱਲ ਕਰਾਂ, ਬਾਕੀ ਬੱਚੇ ਲੈ ਕੇ ਆਉਂਦੇ ਆ।
ਹਾਂਜੀ, ਇਕੱਠਾ ਫਿਰ ਉਹ ਸਿਲਾਈ ਕਰਾਂਗੇ। ਬਕਾਇਦਾ ਜਿਲਦ।
ਜਦੋਂ ਜਦੋਂ ਇਹਦੀ ਜਿਲਦ ਬਣੋਗੇ, ਆਮ ਤੌਰ ਤੇ ਇਹਨੂੰ ਕਿਹਾ ਜਾਂਦਾ ਹੈ ਕਿ ਸਤਾਰਾਂ ਸੌ ਇਕਤਾਲੀ ਦੀ ਟੈਕਸਟ ਹੈ ਲਿਖੀ।
ਹਾਂਜੀ,
ਇਹ ਸਤਾਰਾਂ ਸੌ ਇਕਤਾਲੀ ਦੀ ਨਹੀਂ, ਇਹ ਸਤਾਰਾਂ ਸੌ ਗਿਆਰਾਂ ਤੋਂ ਪਹਿਲਾਂ ਦੀ ਹੈ, ਤੇ ਮੈਂ ਤੁਹਾਨੂੰ ਭੇਜ ਦਿਆਂਗਾ ਉਹਦਾ ਉਹਦੇ ਲਈ। ਸੋ ਇਹ ਸਤਾਰਾਂ ਇਹ ਦਸਮ ਪਾਤਸ਼ਾਹ ਦੇ ਵੇਲੇ ਦੀ ਸਭ ਤੋਂ ਅਹਿਮ ਲਿਖਤਾਂ ਦੇ ਵਿੱਚ ਇੱਕ।
ਲੈ ਜਿਹੜਾ ਬੇਟੇ ਸਿੱਖਿਆ ਤੁਸੀਂ ਸਾਰੇ ਇੱਕ ਇੱਕ ਕਰਕੇ ਮਾੜਾ ਮਾੜਾ ਐਂ ਲੰਘੀ ਜਾਓ, ਦਿਖਾਈ ਜਾਓ,
ਸਾਰੇ ਇੱਕ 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 ਜਣਾ ਕਰਕੇ ਇੱਧਰੋਂ ਵਿਖਾਈ ਜਾਓ, ਠੀਕ ਆ?
ਐਂ ਲੰਘੀ ਜਾਓ ਬਸ ਬਸ ਅਸੀਂ ਦੇਖਣਾ ਵੀ ਕੀ
ਇੱਧਰ ਲੰਘੀ ਜਾਓ,
ਇੱਥੋਂ ਦੀ ਖੁੱਲੀ ਹੈ।
ਇਹ ਤੁਹਾਡਾ ਪਹਿਲਾਂ ਵੀ ਲਾਈ ਕੋਈ ਵਰਕਸ਼ਾਪ? ਨਹੀਂ।
ਬਹੁਤ ਬਹੁਤ ਖੂਬਸੂਰਤ, ਬਹੁਤ ਖੂਬਸੂਰਤ।
ਬਹੁਤ ਵਧੀਆ।
Hello sir.
ਇੱਧਰ ਵੀ ਆ ਜਾ।
ਹਾਂਜੀ।
ਇਹ ਤੁਸੀਂ ਘੱਟ ਕੀਤਾ,
ਅੱਗੇ ਲਿਖ ਘਰ ਤੋਂ ਲਿਖ ਕੇ ਲੈ ਕੇ ਆਉਂਗੇ, ਜਿੰਨਾ ਇੱਥੇ
ਓਕੇ। ਕੱਟ
ਇਹਨਾਂ ਸਰ ਪੂਰਾ ਸ੍ਰੀ
ਲਿਖ ਹੋਇਆ
ਇਹ ਕੱਟਦਾ ਰਿਹਾ ਕਿਹਨਾਂ ਨੇ?
ਗੁਰੂ ਸੋਭਾ ਲਿਖ ਦੇਣਾ ਜੀ ਇਹਨਾਂ ਨੇ, ਇਹਨਾਂ ਸਾਰਿਆਂ ਨੇ।
ਸਾਰੇ ਸਾਰਿਆਂ ਨੇ
ਅੱਛਾ, ਗੁਰੂ
ਫਿਰ ਉਹ ਕੰਪਾਈਲ ਕਰਕੇ ਇਕੱਠਾ ਕਰਕੇ ਤੇ
ਇਹਦੀ ਜਿਲਦ।
ਸਭਾ ਪੂਰਾ ਕਰ ਦੇਣੀ ਇੱਥੇ।
ਹਾਂਜੀ,
ਹਾਂਜੀ,
ਓਕੇ, ਤਾਂ ਬਹੁਤ ਵਧੀਆ ਪ੍ਰੋਜੈਕਟ।
ਤੇ ਲਿਖਾਰੀਆਂ ਦਾ ਨਾਂ ਲਿਖ ਕੇ, ਸੰਮਤ ਸਾਰਾ ਕੁਝ ਲਿਖ ਕੇ ਤੇ ਡਿਪਾਰਟਮੈਂਟ ਨੂੰ ਦੇ ਦੇਣਾ ਜੀ ਬਾਈਂਡ।
ਸੰਮਤ ਵਗੈਰਾ ਸਾਰਾ ਲਿਖ ਕੇ ਤੇ ਜਿਲਦ ਇਹਦੀ ਰਵਾਇਤੀ ਜਿਹੜੀ ਪੁਰਾਣੇ ਤਰੀਕੇ ਦੀ ਪਹਿਲਾਂ ਹੁੰਦੀ ਸੀ ਜਿਲਦ ਆਪਣੀ, ਉਸ ਮੁਤਾਬਕ ਇਹਦੀ ਜਿਲਦ ਆਪਾਂ ਕਰਾਂਗੇ।
ਅੱਛਾ, ਮਤਲਬ ਆਪਾਂ ਹੁਣ ਗੁਰਸੋਭਾ ਦਾ ਪੂਰਾ ਪ੍ਰੋਜੈਕਟ ਹੈ ਆਪਣੇ ਕੋਲ, ਹੈ ਨਾ, ਉਹਦੀ ਇੱਕ ਲਿਖਤ ਤਿਆਰ ਕਰਾਂਗੇ।
ਹਾਂਜੀ ਹਾਂਜੀ, ਪਹਿਲਾਂ ਆਪਣੇ ਕੋਲ ਸਿਖਿਆਰਥੀ ਥੋੜ੍ਹੇ ਕਰਕੇ ਨਹੀਂ ਆਪਾਂ ਜਨਮ ਸਾਖੀ ਕਰਦੇ,
ਅੱਛਾ,
ਇੱਕ ਇੱਕ ਸਾਖੀ ਦੇ ਦਾਂਗੇ ਸਾਰਿਆਂ ਨੂੰ।
ਆ ਗਏ ਸਾਰੇ?
ਹਾਂਜੀ,
ਇਹ ਸਾਡਾ ਅਭਿਆਸ ਹੈ ਜੀ ਪੰਜਾਂ ਦਿਨਾਂ ਦਾ।
ਆ ਜਾਓ ਆ ਜਾਓ ਆ ਜਾਓ, ਇੱਧਰ ਦੀ ਆਓ। ਕੀ ਕੀਤਾ ਪੰਜਾਂ ਦਾ? ਇੱਧਰ ਦੀ ਆ ਜਾਓ ਤੇ
ਆ ਜਾਓ।
ਆ ਜਾ ਡਾਕਟਰ ਸਾਹਿਬ, ਆ ਜਾਓ।
ਹਾਂਜੀ, ਸਾਰੇ
ਸਰ, ਡਾਕਟਰ ਸਾਹਿਬ ਏਦਾਂ ਸਿੱਖਣਾ ਸਿਰਾ ਇਹਨਾਂ ਨੇ ਪਹਿਲਾਂ ਊੜੇ ਤੋਂ ਸ਼ੁਰੂ ਕੀਤਾ ਪੰਜ ਦਿਨਾਂ ਦੇ ਵਿੱਚ,
ਅੱਖਰ।
ਅੱਗੇ ਫਿਰ ਅੱਖਰ ਬਣਾਉਣਾ, ਅੱਖਰ ਦੀ ਬਣਤਰ ਦਾ ਇਹਨਾਂ ਦੀ ਵਰਕਸ਼ਾਪ 'ਚ। ਤੇ ਕਿੱਥੇ ਤੱਕ ਪਹੁੰਚੇ?
ਇਹ ਜਿਹੜੇ ਦਮਦਮੀ
ਸਾਰਾ ਦੇਖਦੇ
ਮੁਹਾਰਨੀ ਸਾ ਤੱਕ ਸਾਰਾ ਕਰ ਲਿਆ।
ਸਰੂਪ ਜਿਹੜਾ ਹਾਂਜੀ, ਸੰਸਾਰ ਕੇ ਅੱਖਰ ਆ ਗਏ
ਆਖਰੀ ਦੇ ਤੇ ਤੁਹਾਡਾ ਕਿਹੜਾ ਆਖਰੀ?
ਆਖਰ ਅੱਜ ਆਖਰੀ ਰਹੀ।
ਜੀ, ਜਿੱਦਾਂ ਬਾਬਾ ਦੀਪ ਸਿੰਘ ਵਾਲੇ ਸਰੂਪ ਜਿਹੜਾ ਮੰਨਿਆ ਜਾਂਦਾ ਕਿ ਇਹ ਸਰੂਪ ਬਾਬਾ ਦੀਪ ਸਿੰਘ ਦਾ ਹੈਗਾ, ਜਿਹੜਾ ਦਸਮ ਦਾ ਦਮਦਮਾ ਸਾਹਿਬ ਤੋਂ ਲਹਿਰੀ ਜਿਲਦ ਵਾਲਾ ਸਰੂਪ ਜਿਹੜਾ ਦਰਬਾਰ ਸਾਹਿਬ ਤੋਂ।
ਅੱਛਾ, ਇਹ ਅੱਜ ਦਾ ਤੁਹਾਡਾ। ਚੱਲ ਬੇਟੇ ਅੱਗੇ ਆਓ ਤੁਸੀਂ। ਕੀ ਸਿੱਖਿਆ ਤੁਸੀਂ ਇਹਦੇ 'ਚ,
ਅੱਖਰਕਾਰੀ।
ਅੱਖਰਕਾਰੀ 'ਚ?
ਸਰ, ਅਸੀਂ ਅ, ਨਵੇਂ ਤਰੀਕੇ ਨਾਲ ਗੁਰਮੁਖੀ ਦੀ ਜਿਹੜੀ ਵਰਣਮਾਲਾ ਉਹ ਸਿੱਖੀ ਆ, ਲਗਾ ਮਾਤਰਾ ਸਿੱਖੀਆਂ ਨੇ ਤੇ ਲੜੀਵਾਰ ਲਿਖਣਾ ਸਿੱਖਿਆ ਜੀ।
ਹਾਂਜੀ,
ਤੇ ਵਰਕਸ਼ਾਪ ਦੀ ਖਾਸ ਗੱਲ ਵੀ ਆਹ ਚੀਜ਼ ਸਾਨੂੰ ਸਭ ਤੋਂ ਜ਼ਿਆਦਾ ਭਾਉਂਦੀ ਹੈ।
ਉਹ ਤੇ ਜਿਹੜਾ ਡਿਪਾਰਟਮੈਂਟ ਹੈ ਆਪਣਾ ਯੂਨੀਵਰਸਿਟੀ
ਨਹੀਂ, ਉਹ ਕਾਪੀ ਨਹੀਂ ਕੀਤਾ ਜੀ।
ਸਰ, ਇਹਨਾਂ ਨੂੰ ਲਿਖਣਾ ਹੀ ਸਾਨੂੰ ਸਭ ਤੋਂ ਜ਼ਿਆਦਾ ਭਾਉਂਦਾ ਹੈ,
ਉਹ ਵਰਤੇ ਤੇ
ਅੱਖਰ,
ਕਿਉਂਕਿ ਨਵੇਂ ਤਰੀਕੇ ਨਾਲ ਇਹਨਾਂ ਨੇ ਸਿਖਾਇਆ। ਜਿਵੇਂ ਹੁਣ ਕੰਪਿਊਟਰੀਕਰਨ ਕਰਕੇ ਸਾਡਾ ਸਾਰਾ ਸਿਸਟਮ ਹੀ ਚੇਂਜ ਹੋ ਗਿਆ, ਤਾਂ ਹੁਣ ਅਸੀਂ ਦੁਬਾਰਾ ਸਿੱਖਿਆ ਪੁਰਾਤਨ ਕਿਵੇਂ ਲਿਖੀਦਾ ਜੀ।
ਉਹ ਬਕਾਇਦਾ ਆਪਾਂ ਉਹਦਾ ਸਾਰਾ ਕਿੱਥੋਂ ਹੋਇਆ ਉਹ ਸਾਰਾ ਆਪਾਂ ਵੇਰਵਾ ਪਾ ਕੇ ਉਹਦੇ ਵਿੱਚ।
ਆ ਤੁਹਾਡਾ ਆ ਗਏ।
ਹਾਂਜੀ।
ਨਹੀਂ, ਮੈਂ ਇੱਥੇ ਹੀ ਹਾਂ, ਮੈਂ ਮੈਂ ਕੰਟੈਕਟ
ਕੀ ਨਾਮ ਤੁਹਾਡਾ? ਹਰਪ੍ਰੀਤ ਕੌਰ। ਉਸ ਤੋਂ ਪਹਿਲੇ ਅਭਿਆਸ, ਇਹ ਪਹਿਲੀ ਵਰਕਸ਼ਾਪ ਹੈ?
ਹਾਂਜੀ ਸਰ, ਪਹਿਲਾਂ ਲਾਈ ਸੀ, ਅੱਖਰ ਸਿੱਖੇ ਸੀਗੇ ਉਹਦੇ।
ਪਹਿਲਾਂ ਨਹੀਂ ਲਾਈ? ਅੱਛਾ,
ਮੇਲ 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 ਕਰਾ ਕੇ ਨੋਟ ਕਰੋ।
ਚਲੋ
ਆ ਜਾਓ, ਜਿਹੜੇ ਜਿਹੜੇ ਨਾਲ ਦੀ ਨਾਲ ਆਈ ਜਾਓ, ਸਮਾਂ ਨਾ ਲਗਾਓ। ਤੁਸੀਂ ਵਿਖਾਤਾ, ਜਿਹੜੇ ਰਹਿ ਗਏ ਉਹ ਵਿਖਾ ਦਿਓ।
ਠੀਕ।
ਤੁਸੀਂ ਵਿਖਾ ਲਿਆ ਆਪਣੇ, ਲੈ ਆਓ, ਦਿਖਾਓ ਜਲਦੀ।
ਇਹ ਵੀ ਕੱਢਿਆ ਜੀ, ਸਭ ਤੋਂ ਬੈਸਟ ਸੀ।
ਨਹੀਂ ਜੀ, ਉਹ ਨਹੀਂ ਆਪਾਂ ਕੱਢਣਾ।
ਅੱਛਾ,
ਹਾਂਜੀ,
ਸੋਹਣਾ। ਆ ਜੇ ਗਲਤੀ ਰਹੇ ਫਿਰ ਦੁਬਾਰਾ ਲਿਖਣਾ ਹੁੰਦਾ ਹੈ।
ਇੱਥੇ ਹੀ ਜਿਹੜਾ ਉਹ ਦੱਸ ਦਿੱਤਾ ਇਹਨਾਂ ਨੂੰ ਅੱਗੇ ਵਾਸਤੇ, ਤੇ ਸਾਈਡ ਤੇ ਇੱਕ ਵਾਰ ਨੋਟ ਕਰ ਲਿਆ, ਤੇ ਬਾਅਦ ਦੇ ਵਿੱਚ ਆਪਾਂ ਜਿਵੇਂ ਹੜਤਾਲ ਜਿਵੇਂ ਪੁਰਾਣੇ ਤਰੀਕੇ ਦੇ ਨਾਲ ਵਰਤੀ ਜਾਂਦੀ ਸੀ, ਉਹ ਕਰਕੇ ਆਪਾਂ ਉਹ ਸੋਧ ਦੇਵਾਂਗੇ।
ਅੱਛਾ ਅੱਛਾ ਅੱਛਾ
ਇੱਕ ਵਾਰੀ ਪ੍ਰੂਫ ਰੀਡਿੰਗ ਸਾਰੀ ਕਰਾਂਗੇ ਆਪ।
ਅੱਛਾ,
ਹਾਂਜੀ, ਜਲਦ ਕਰਨ ਤੋਂ ਪਹਿਲਾਂ।
ਇੱਕ ਰਸ਼ਵਿੰਦਰ ਸਿੰਘ ਨਾਲ ਗੱਲ ਕਰ ਲਿਓ ਤੁਸੀਂ, ਠੀਕ ਹੈ?
ਕੀ ਨਾਮ ਤੁਹਾਡਾ?
ਲਵਦੀਪ ਕੌਰ।
ਕਿਹੜਾ ਡਿਪਾਰਟਮੈਂਟ?
ਮੈਥ।
ਮੈਥਮੈਟਿਕਸ।
ਹਾਂਜੀ।
ਇੱਧਰ ਕਿਵੇਂ ਆਏ?
ਬਸ ਥੋੜ੍ਹੀ ਜਿਹੀ ਦਿਲਚਸਪੀ ਸੀਗੀ।
ਦਿਲਚਸਪੀ ਸੀ। ਆਮ ਤੌਰ ਤੇ ਤਾਂ ਮੈਥਮੈਟਿਕਸ ਵਾਲੇ ਘੱਟ ਆਉਂਦੇ ਆ। ਸ਼ਾਬਾਸ਼। ਬਾਕੀ ਡਿਪਾਰਟਮੈਂਟ ਦੇ ਕਿੰਨੇ ਡਿਪਾਰਟਮੈਂਟ ਦੇ ਬੱਚੇ ਆਏ ਸੀ ਟੋਟਲ? ਕੀਤਾ ਆਪਾਂ ਯੂਨੀਵਰਸਿਟੀ ਦੇ ਡਿਫਰੈਂਟ ਡਿਪਾਰਟਮੈਂਟ ਦੇ ਜਿਹੜੇ ਸਟੂਡੈਂਟ ਸੀ ਅੱਡ ਅੱਡ, ਜਿੱਦਾਂ ਮੈਥਮੈਟਿਕਸ। ਤੁਹਾਡਾ ਕਿਹੜਾ ਹੈ? ਪੰਜਾਬੀ ਲਿਟਰੇਰੀ ਸਟੱਡੀ, ਪੰਜਾਬੀ ਸਾਹਿਤ ਅਧਿਐਨ। ਤੁਹਾਡਾ ਡਿਪਾਰਟਮੈਂਟ ਕਿਹੜਾ ਜੀ? ਗੁਰਮਤਿ ਸੰਗੀਤ। ਸੋ ਆਪਾਂ ਨੂੰ ਇਹ ਵੀ ਦੇਖਣਾ ਪਏਗਾ ਵੀ ਟੋਟਲ ਕਿੰਨੇ ਡਿਪਾਰਟਮੈਂਟਾਂ ਚ ਆਏ। ਸਾਡੇ ਕੋਲ ਗੁਰਮਤਿ ਸੰਗੀਤ ਹੋ ਗਿਆ।
ਆਪਣੇ ਕੋਲ ਲਿਸਟ ਬਣੀ ਹੋਈ ਸਰ ਸਾਰਿਆਂ
ਉਹ ਲਿਸਟ
ਲਿਸਟ
ਆਪਾਂ ਸਾਰਿਆਂ ਦਾ ਕੀਤਾ ਹੋਇਆ ਨਾ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਦੁਬਾਰਾ ਆਏ, ਟਾਈਮ ਕੱਢਿਆ, ਚੰਗੀ ਗੱਲ ਹੈ। ਰਸਵਿੰਦਰ ਸਿੰਘ ਦਾ ਧੰਨਵਾਦ ਜਿਹਨੇ ਮੇਲ ਬਣਾਇਆ।